ਤੁਸੀਂ ਵੇਖ ਰਹੇ ਹੋ Ajit Web ਟੀਵੀ, ਮੈਂ ਨਵਾਂ ਸ਼ਹਿਰ ਤੋਂ ਜਸਵੀਰ ਸਿੰਘ ਨੂਰਪੁਰ, ਮੇਰੇ ਨਾਲ ਗੁਰਜਿੰਦਰ ਸਿੰਘ ਗੁਰੂ। Ajit Web ਟੀਵੀ ਦੇਖ ਰਹੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅਸੀਂ ਤੁਹਾਨੂੰ ਅੱਜ ਲਿਜਾ ਰਹੇ ਹਾਂ ਕਾਲੀ ਬੇਈ ਦੇ ਕੋਲ, ਜਿਸ ਦੀ ਸਫਾਈ ਨਾ ਹੋਣ ਕਾਰਨ ਪਿਛਲੀ ਵਾਰ ਦੋ ਸੌ ਤੋਂ ਵੱਧ ਏਕੜ ਜਿਹੜੀ ਜ਼ਮੀਨ ਹੈ ਉਹ ਫਸਲਾਂ ਤਬਾਹ ਹੋ ਗਈਆਂ ਸਨ ਔਰ ਸਰਕਾਰ ਵੱਲੋਂ ਜਿੱਥੇ ਮੁਰਗੀ ਮਰਨ ਦੇ ਵੀ ਮੁਆਵਜ਼ੇ ਦੇਣ ਦੀਆਂ ਗੱਲਾਂ ਕੀਤੀਆਂ ਗਈਆਂ ਤੇ ਕਿਸੇ ਵੀ ਕਿਸਾਨ ਨੂੰ ਕੋਈ ਮੁਆਵਜ਼ਾ ਨਹੀਂ ਮਿਲਿਆ। ਤੇ ਹੁਣ ਤੁਹਾਨੂੰ ਦਿਖਾਉਂਦੇ ਹਾਂ ਕਿ ਕਾਲੀ ਬੇਈ ਦਾ ਬਹੁਤ ਬੁਰਾ ਹਾਲ ਹੈ। ਕੁਝ ਥਾਵਾਂ ਤੋਂ ਉਹਦੀ ਸਫਾਈ ਕਰਕੇ ਬਾਕੀ ਛੱਡ ਦਿੱਤੀ ਆ, ਬੇਈ ਫੇਰ ਭਰੀ ਹੋਈ ਆ ਤੇ ਇਸ ਵੇਲੇ ਜਿਹੜੀ ਮੌਨਸੂਨ ਪੌਣਾ ਫੇਰ ਸਿਰ ਤੇ ਆ ਗਈਆਂ ਨੇ ਤੇ ਕੋਈ ਵੀ ਪ੍ਰਸ਼ਾਸਨ ਨੂੰ ਜਾਂ ਸਰਕਾਰ ਨੂੰ ਇਸ ਦਾ ਫਿਕਰ ਨਹੀਂ ਹੈ। ਪਿਛਲੀ ਵਾਰ ਜਿੱਥੇ ਵੱਖ-ਵੱਖ ਅਧਿਕਾਰੀ ਇੱਥੇ ਆਏ ਆ, ਉਹਨਾਂ ਵੱਲੋਂ ਵੱਖ-ਵੱਖ ਤਰ੍ਹਾਂ ਦੇ ਲਾਰੇ ਲਾਏ ਗਏ ਨੇ। ਆਓ ਤੁਹਾਨੂੰ ਦਿਖਾਉਂਦੇ ਹਾਂ, ਕਿਸਾਨਾਂ ਦੇ ਨਾਲ ਗੱਲਬਾਤ ਕਰਵਾਉਂਦੇ ਹਾਂ, ਕੀ ਕਹਿਣਾ ਚਾਹੁੰਦੇ ਆ।
ਅ, ਪਿਛਲੇ ਸਾਲ ਜਿਸ ਵੇਲੇ ਇੱਥੇ ਹੜ੍ਹ ਆਏ ਸੀਗੇ, ਤੁਹਾਡਾ ਕਿੰਨਾ ਕੁ ਉਦੋਂ ਨੁਕਸਾਨ ਹੋਇਆ ਸੀ?
ਤਿੰਨ ਕਿੱਲੇ ਮੱਕੀ ਦੇ ਐਡੇ ਐਡੇ ਨਿਸਰੇ ਸਭ ਗਲ ਗਿਆ ਵਿੱਚ।
ਹੂੰ। ਤੇ ਉਹਦਾ ਮੁਆਵਜ਼ਾ ਕੋਈ ਮਿਲਿਆ ਸੀ?
ਨਾ ਜੀ ਨਾ, ਨੌ ਬਿੱਲ ਮੁਆਵਜ਼ਾ ਸਾਰੀ ਜ਼ਿੰਦਗੀ ਚ ਨਾ ਕਦੀ ਕਿਸੇ ਨੇ ਦਿੱਤਾ, ਤਾਂ ਕਿਸੇ ਨੇ ਕੁਛ ਨਹੀਂ ਦਿੱਤਾ।
ਕੋਈ ਨਹੀਂ ਮਿਲਿਆ ਕਿਸੇ ਨੂੰ। ਨਹੀਂ ਜੀ, ਕਿਸੇ ਨੇ ਨਹੀਂ ਕੁਛ ਵੀ ਦਿੱਤਾ।
ਖਰਚਾ ਚਾਲੀ ਪੰਜਾਹ ਹਜ਼ਾਰ ਉੱਪਰ ਕਰਕੇ ਬਹਿ ਗਏ ਆ।
ਆ ਦੁਬਾਰਾ ਲਾਏ ਪੰਜ ਖੇਤ ਅਸੀਂ, ਕਿਸੇ ਨੇ ਇੱਕ ਪੈਸਾ ਨਹੀਂ ਦਿੱਤਾ। ਦੁਬਾਰਾ ਅਸੀਂ ਇਹ ਸਾਰੇ ਪੰਜ ਖੇਤ ਦੁਬਾਰਾ ਲਾਏ ਆ ਪੱਟ ਕੇ, ਸਾਰੇ ਮਰ ਗਏ ਸੀ। ਕਿਸੇ ਨੇ ਕਿਸੇ ਨੇ ਨਾ ਪੁੱਛਿਆ ਕਿ ਨਾ ਕਿਸੇ ਨੇ ਕੋਈ ਮੁਆਵਜ਼ਾ ਦਿੱਤਾ ਅੱਜ ਤੱਕ।
ਆ ਸਾਰਾ
ਕੋਈ ਆ ਕੇ ਵੀ ਨਹੀਂ ਖੰਗਿਆ
ਕਿੰਨਾ ਕੁ ਨੁਕਸਾਨ ਹੋਇਆ ਸੀ?
ਨੁਕਸਾਨ ਹੁਣ ਲਾ ਲਓ, ਸਮਝ ਲਾ ਚਾਲੀ ਪੰਜਾਹ ਦੋ ਕੁ ਲੱਖ ਦਾ ਤਾਂ ਹੋਇਆ ਹੀ ਹੋਊ।
ਇਹ ਜ਼ਮੀਨ ਕਿਹੜੇ ਪਿੰਡ 'ਚ ਪੈਂਦੀ ਤੁਹਾਡੀ?
ਤੇ ਖਰਚ ਗੋਬਿੰਦਪੁਰ ਚ।
ਠੀਕ।
ਸਾਰੀ ਗੋਬਿੰਦਪੁਰ 'ਚ ਪੈਂਦੀ ਆ।
ਕੀ ਨਾਂ ਕੀ ਤੁਹਾਡਾ?
ਸਰਵਣ ਸਿੰਘ।
ਤੇ ਉਸ ਤੋਂ ਬਾਅਦ ਜਿਹੜਾ ਦੁਬਾਰਾ ਲਾਇਆ ਸੀਗਾ ਝੋਨਾ, ਤੇ ਉਹ ਠੀਕ ਰਹਿ ਗਿਆ ਕਿ ਉਹ ਵੀ ਮਤਲਬ?
ਹਾਂਜੀ, ਉਹ ਠੀਕ ਰਹਿ ਗਿਆ ਉੱਦਾਂ, ਫਿਰ ਪਹਿਲੇ ਨਾਲ ਦੀ ਗੱਲ ਥੋੜਾ ਬਣਦੀ ਆ, ਉਹਨਾਂ ਝਾੜ ਨਹੀਂ ਨਿਕਲਦਾ।
ਉਹਨਾਂ ਝਾੜ ਥੋੜੀ ਨਿਕਲਦਾ ਜੀ, ਅੱਧ ਨਿਕਲਦਾ
ਤੇ ਹੁਣ ਇਸ ਬਈ ਦੀ ਕੋਈ ਸਫਾਈ ਹੋਈ ਹੈ?
ਸਫਾਈ ਹੁਣੇ ਹੋ ਕੇ ਹਟੀ ਹੈ,
ਹੋ ਗਈ।
ਅੱਛਾ, ਦੁਬਾਰਾ ਇਹ 'ਚ ਪਾਣੀ ਛੱਡਿਆ ਅਜੇ ਕਿ ਨਹੀਂ?
ਹੁਣ ਛੱਡ ਦਿੱਤਾ ਪਾਣੀ।
ਠੀਕ ਹੈ, ਸਫਾਈ ਪੂਰੀ ਹੋਈ ਹੈ?
ਹਾਂਜੀ ਹਾਂਜੀ, ਇਹ ਹੁਣ ਗਾਹਾਂ ਪਤਾ ਨਹੀਂ, ਸਾਡੇ ਪਿੰਡ ਦੇ ਤਾਂ ਐਨ ਹੋ
ਦੇਖੋ ਜੀ, ਸਾਡੇ ਜਿੱਥੇ ਤਾਂ ਏਰੀਆ
ਜਿੱਥੇ ਕੁ ਤੱਕ ਕਰ ਗਿਆ ਜੀ ਕਰ ਗਿਆ, ਬਾਕੀ ਗਾਹਾਂ ਪਤਾ ਕੋਈ ਨਹੀਂ।
ਗਏ। ਹਾਂਜੀ
ਠੀਕ ਹੈ।
ਸਾਨੂੰ ਆਪਣੇ ਪਿੰਡ ਦਾ ਪਤਾ ਵੀ ਇੱਥੇ ਹੋ ਗਈ ਆ।
ਨਹੀਂ, ਤੁਸੀਂ ਹੁਣ ਸਰਕਾਰ ਤੋਂ ਕੀ ਕਹਿਣਾ ਚਾਹੁੰਦੇ ਆ? ਪਿਛਲੀ ਵਾਰ ਤੁਸੀਂ ਲਿਖ ਕੇ ਵੀ ਦਿੱਤਾ ਆ ਐਸਡੀਐਮ ਨੂੰ ਜਾਂ ਤਹਿਸੀਲਦਾਰ ਨੂੰ ਲਿਖ ਕੇ ਦਿੱਤਾ ਸੀਗਾ ਕਿ ਸਾਡੇ ਇੰਨੇ ਇੰਨੇ ਖੇਤਾਂ ਦਾ ਨੁਕਸਾਨ ਹੋ ਗਿਆ, ਉਹ ਉਹਦੇ ਪੈਸੇ ਹਲੇ ਤਾਈਂ ਮਿਲੇ ਆ?
ਹਾਂਜੀ,
ਕੋਈ ਨਹੀਂ ਪੈਸਾ ਮਿਲਿਆ ਜੀ।
ਨਹੀਂ ਜੀ, ਕੋਈ ਇੱਕ ਨਵਾਂ ਪੈਸਾ ਨਹੀਂ ਮਿਲਿਆ, ਤਾਂ ਮੁੜ ਕੇ ਕਿਸੇ ਨੇ ਪੁੱਛਿਆ ਵੀ ਨਹੀਂ।
ਉਸ ਵੇਲੇ ਇੱਥੇ ਮੰਤਰੀ ਵੀ ਆਏ ਸੀਗੇ।
ਮੰਤਰੀ ਸੁਖਬੀਰ ਵੀ ਆਇਆ, ਇਹ ਪੋਲ ਤੇ ਖੜ ਕੇ ਦੇਖ ਕੇ ਗਿਆ,
ਹੂੰ।
ਆਪਣੇ ਦੁਆ ਆਇਆ ਸੀਗਾ ਆ ਡਾਕਟਰ।
ਕਿਸੇ ਨੇ ਨਹੀਂ ਪੁੱਛਿਆ।
ਬਾਪੂ ਜੀ, ਕੀ ਨਾਂ ਤੁਹਾਡਾ?
ਦੇਣਾ ਆਏ ਤਾਂ ਸਾਰੇ ਹੀ ਆ ਇੱਥੇ, ਪਰ ਕਿਸੇ ਨੇ ਕੁਝ ਨਹੀਂ ਕੀਤਾ।
ਦੇਖ ਕੇ ਚਲੇ ਗਏ ਵੀ ਹਾਂ ਪਾਣੀ ਚੜਿਆ ਆ।
ਇਹਨਾਂ ਨਾਲ ਪਾਣੀ ਸੀ ਜੀ ਲੱਖ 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 ਆਕੋ ਮੱਕਾ
ਪਾਣੀ ਤਾਂ ਆ- ਤੁਹਾਨੂੰ ਦੱਸਿਆ ਵੀ ਇਹਦੇ ਬਰਾਬਰ ਪਾਣੀ ਜਾਂਦਾ ਸੀ, ਤੁਸੀਂ ਇਹ ਹਿਸਾਬ ਲਾ ਲਓ ਹੁਣ।
ਮੋਟਰ ਦੇ ਬਰਾਬਰ।
ਇਹਨਾਂ ਅੰਦਰਾਂ ਚ ਇਹਨਾਂ ਨਾਲ ਪਾਣੀ ਚੜਿਆ ਸੀ।
ਹਾਂ, ਆਹ ਮੋਟਰ ਲੁਕੀ ਹੋਈ ਸੀਗੀ, ਇਹ ਹਿਸਾਬ ਲਾਓ।
ਕਿੰਨੇ ਕੁ ਖੇਤ ਸੀਗੇ ਤੁਹਾਡੇ ਜਿਹੜੇ ਉਦੋਂ?
ਆਹ ਦੋ ਖੇਤ ਆ ਮੇਰੇ ਇੱਥੇ।
ਕੋਈ ਪੈਸਾ ਨਹੀਂ ਮਿਲਿਆ?
ਨਾ, ਕੋਈ ਪੈਸਾ ਨਹੀਂ, ਕੋਈ ਆਇਆ ਹੀ ਨਹੀਂ ਮੁੜ ਕੇ। ਪੈਸਾ ਤਾਂ ਇੱਕ ਪਾਸੇ ਰਿਹਾ, ਕਿਸੇ ਨੇ ਪੁੱਛੀ ਨਹੀਂ, ਬਾਤ ਹੀ ਨਹੀਂ ਪੁੱਛੀ।
ਆਹ ਤੁਸੀਂ ਅੰਦਾਜ਼ਾ ਲਾ ਲਓ ਜੀ ਵੀ ਆਹ ਸੜਕ ਕਿੰਨੀ ਉੱਚੀ ਆ।
ਆਹ ਸੜਕ ਦੇ ਉੱਤੇ ਡੇਢ ਫੁੱਟ ਪਾਣੀ ਉੱਪਰ ਚੱਲਦਾ ਸੀ, ਇਹ ਹਿਸਾਬ ਲਾ ਲਓ ਤੁਸੀਂ।
ਇਹ ਇਹਦੇ ਪਰ ਡੇਢ ਦੋ ਫੁੱਟ ਇਹਦੇ ਉੱਪਰ ਹੀ ਚੱਲ ਗਿਆ।
ਡੇਢ ਦੋ ਫੁੱਟ ਪਾਣੀ।
ਨਾ ਜੀ, ਕਿਸੇ ਨੇ ਨਹੀਂ ਕੁਛ ਵੀ ਕੀਤਾ।
ਉਹ ਸਾਨੂੰ ਤਾਂ ਕੱਖ ਨਹੀਂ ਮਿਲਿਆ, ਨਾ ਕੋਈ ਇੱਥੇ ਅੱਜ ਤਾਈਂ ਆ ਕੇ ਕੋਈ ਖੜਾ ਹੋਇਆ, ਨਾ ਕਿਸੇ ਨੇ ਪੁੱਛਿਆ ਮੁੜ ਕੇ।
ਕੋਈ ਅੰਦਾਜ਼ਾ ਇੱਥੇ ਕਿੰਨੇ ਕੁ ਖੇਤਾਂ ਦਾ, ਮਤਲਬ ਕਿੰਨੇ ਕੁ ਕਿਸਾਨਾਂ ਦਾ ਤੇ ਨੁਕਸਾਨ ਹੋ ਗਿਆ ਸੀ ਉਦੋਂ?
ਖੇਤਾਂ ਦਾ ਹੁਣ ਆਹ ਏਰੀਆ ਸਾਰਾ ਹੀ ਲਾ ਲਓ, ਸਾਰਾ ਹੀ ਏਰੀਆ
ਦੇਖੋ ਜੀ, ਆਹ ਸਾਰਾ ਇਹ
ਆ ਸਾਰਾ ਏਰੀਆ ਜੀ
ਪਾਣੀ ਮਾਰ ਪਾਣੀ ਦੇ ਮਾਰ ਹੇਠ ਸੀ।
ਇੱਥੋਂ ਪੈਂਦੇ ਆ ਨਾਲ ਨਾਲ ਏਦਾਂ ਜਾ ਕੇ।
ਉਹ ਪੁਰਾਣੀ ਵੇਈ ਮੋਹਰੇ ਚੱਲਦੀ ਆ, ਜਾਣੀ ਉਹ ਵੀ ਚੜੀ ਹੋਈ ਸੀ ਪੂਰੀ।
ਦੋ ਸੌ ਖੇਤ ਦੇ ਲਗਭਗ ਹੋਊਗਾ।
ਜ਼ਿਆਦੇ।
ਹਾਂ, ਹੋਣਾ ਜ਼ਿਆਦਾ ਆ।
ਤੇ ਇਹ ਇਹ ਜਿਹੜੀ ਬੇਈ ਆ, ਇਹ ਅੱਗੇ ਕਿੰਨੇ ਕੁ ਪਿੰਡਾਂ ਨੂੰ ਲੱਗਦੀ ਆ ਨਾਲ?
ਜ਼ਿਆਦਾ ਆ। ਦੇਖੋ ਜੀ, ਇਹ ਪ- ਇਹ ਵੇਈ ਗਾਹਾਂ ਜਾਂਦੀ ਸਿੱਧੀ।
ਇਹ ਤਾਂ ਕਈ ਪਿੰਡ ਲੱਗਦੇ ਆ ਫੇ ਗਾਂ ਬਾਲੋਂ ਲੱਗਦਾ,
ਇੱਕ ਇੱਕ ਉਹ ਪੁਰਾਣੀ ਜਿਹੜੀ ਪੁਰਾਣੀ ਵੇਈ ਆ, ਉਹ ਇਹਦੇ ਵਿੱਚ ਪਾਈਓ
ਇਹ ਤਾਂ ਚਹੇੜੂ ਨੂੰ ਚੱਲ ਗਏ ਜੀ,
ਲਾਦੀਆਂ ਕਟਾਰੀਆਂ
ਆ ਲਿਆ ਕੇ।
ਛੋਟੀ ਜਿਹੀ।
ਠੀਕ ਆ।
ਕਈ ਵੇ ਪਿੰਡ ਆ, ਚੇਤਾ ਕੰਗਰੋੜ ਸਭ ਲੱਗਦੇ ਆ।
ਇੱਥੇ ਚਾਰ ਚਫੇਰੇ ਦਾ ਪਾਣੀ ਪਾਣੀ ਤੁਰਿਆ ਫਿਰਦਾ ਸੀ, ਤੇ ਇੱਥੇ ਪੁੱਛਣਾ ਕਿਸੇ ਨੂੰ ਆ ਕੇ ਕੋਈ ਆਇਆ ਇੱਥੇ? ਕਿਸੇ ਨੇ ਪੁੱਛੀ ਨਹੀਂ, ਬਾਤ ਹੀ ਨਹੀਂ ਪੁੱਛੀ ਬਸ।
ਇਹ ਚਹੇੜੂ ਜਾ ਕੇ ਖਤਮ ਹੁੰਦੀ ਪਈ ਉਦਾਂ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।